ਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਸਰਪੰਚ ਜਸ਼ਨਦੀਪ ਸਿੰਘ ਹੈ, ਪਿੰਡ ਰਟੌਲ ਹਵੇਲੀਆਂ ਤੋਂ ਜੀ।
ਕਿਹੜਾ ਪਿੰਡ? ਅੱਛਾ ਵੀਰ ਜੀ, ਕੀ ਕਹੋਗੇ, ਤੁਹਾਡੇ ਪਿੰਡ ਦੇ ਜਿਹੜੇ ਵੀਰ ਕੋਲੋਂ ਉੱਥੇ ਬਾਹਰ ਘਟਨਾਕ੍ਰਮ ਵਾਪਰਿਆ, ਕੀ ਕਹਿਣਾ ਚਾਹੋਗੇ? ਪਿੰਡ ਵਾਸੀ ਦੇ ਇੱਕ ਮੋਹਤਬਾਰ ਵਿਅਕਤੀ ਹੋ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਜੋ ਪਿਛਲੇ ਦਿਨ ਹੀ USA 'ਚ ਐਕਸੀਡੈਂਟ ਹੋਇਆ ਵਾ, ਤਿੰਨ ਉਹਨਾਂ ਦੇ ਗੋਰੇ ਪਰਿਵਾਰ ਦੇ ਜੀਵ ਗੁਜ਼ਰ ਗਏ। ਸਾਨੂੰ ਉਹਨਾਂ ਦੇ ਪਰਿਵਾਰ ਨਾਲ ਵੀ ਫੁੱਲ ਹਮਦਰਦੀ ਆ। ਦੂਜਾ ਵੀਰ ਸਾਡਾ ਹਰਜਿੰਦਰ ਸਿੰਘ, ਉਹਨੇ ਕੋਈ ਉਹਦਾ ਕੋਈ ਨਿੱਜੀ ਮਸਲਾ ਨਹੀਂ, ਉਹਨੇ ਕੋਈ ਜਾਣ ਕੇ ਨਹੀਂ ਐਕਸੀਡੈਂਟ ਕੀਤਾ। ਰੋਡ 'ਤੇ ਵੇਖੋ ਜੀ, ਅਚਾਨਚੱਕ ਹੀ ਇੱਥੇ ਵੀ ਆਪਾਂ ਵੇਖਦੇ ਹਾਂ ਕਿ ਐਕਸੀਡੈਂਟ ਨਿੱਤ ਹੁੰਦੇ ਆ। ਅਸੀਂ ਤਾਂ ਇਹ ਵੀ ਕਹਿੰਦੇ ਹਾਂ ਕਿ ਚਲੋ ਗੱਡੀ ਉਹ ਵੀ ਬੜੀ ਸਪੀਡ 'ਤੇ, ਸਰਕਾਰ ਨੂੰ ਉਹਨਾਂ ਦੀ ਵੀ ਜਾਂਚ ਕਰਨੀ ਚਾਹੀਦੀ ਆ, ਕੋਈ ਡਰਿੰਕ ਨਾ ਕੀਤੀ ਹੋਵੇ। ਅਤੇ ਬਾਕੀ ਇਹ ਹੈ ਕਿ ਵੀਰ ਦੇ ਵਾਸਤੇ ਅਫਵਾਹਾਂ ਬਹੁਤ ਉੱਡ ਰਹੀਆਂ ਕਿ 40-45 ਸਾਲ ਦੀ ਸਜ਼ਾ ਹੋ ਗਈ ਹੈ ਜੀ, ਅਤੇ ਹਾਲੇ ਇੱਦਾਂ ਦਾ ਕੋਈ ਵੀ ਕੰਮ ਨਹੀਂ ਹੋਇਆ। ਅਤੇ 27 ਤਰੀਕ ਨੂੰ ਵੀਰ ਦੀ ਸੁਣਵਾਈ ਆ ਅਤੇ ਉਸ ਤੋਂ ਬਾਅਦ ਪਤਾ ਲੱਗੂਗਾ।
ਕੀ ਮੰਗ ਕੀ ਕਰਦੇ?
ਮੰਗ ਤਾਂ ਅਸੀਂ ਇਹ ਕਰਦੇ ਹਾਂ ਕਿ ਚਲੋ ਜੇ ਗਲਤੀ ਹੋਈ ਹੈ ਵੀਰ ਤੋਂ ਤਾਂ ਵੀਰ ਦਾ ਸਾਥ ਦਈਏ, ਇਨਸਾਫ ਮਿਲੇ ਉਹਨੂੰ, ਅਤੇ ਜਿਹੜੀ ਸਜ਼ਾ ਹੋਵੇ ਕੋਈ ਤਾਂ ਘੱਟ ਤੋਂ ਘੱਟ ਹੋਵੇ ਅਤੇ ਇੰਡੀਆ ਆਵੇ।
ਜਿਵੇਂ ਪੇਸ਼ ਕੀਤਾ ਗਿਆ ਹੈ, ਸਿਰ ਤੇ ਪਟਕਾ ਨਹੀਂ ਸੀ, ਸਰਦਾਰ ਸੀ, ਉਹ ਘਟਨਾਕ੍ਰਮ ਨੂੰ ਕੀ ਕਹਿਣਾ ਚਾਹੋਗੇ?
ਵੇਖੋ, ਉਹ ਅਸੀਂ ਚੀਜ਼ ਵੇਖੀ ਆ ਜਦੋਂ ਬੇੜੀਆਂ ਹੱਥਾਂ ਨੂੰ ਲੱਗੀਆਂ, ਸਿਰ 'ਤੇ ਦਸਤਾਰ ਨਹੀਂ, ਇਹਦੇ ਅੰਗਰੇਜ਼ਾਂ ਵੇਲੇ ਦਾ ਜ਼ੁਲਮ ਫਿਰ ਉਹ ਦਿਨ ਚੇਤੇ ਆ ਗਏ ਆ।
ਸਰਦਾਰ ਹੋ ਵੀ
ਜਿਹੜੀ ਦਸਤਾਰ ਆ ਸਿੱਖ ਦੀ, ਉਹ ਤਾਜ ਆ, ਅਤੇ ਜੇ ਆਪਣੇ ਸਿਰ ਤੋਂ ਤਾਜ ਹੀ ਲੱਥ ਜਾਵੇ ਤਾਂ ਆਪਾਂ ਫਿਰ ਸਿੱਖ ਨਹੀਂ।
ਵੀਰ ਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਕੀ ਲੱਗਦੇ ਤੁਸੀਂ ਹਰਜਿੰਦਰ ਸਿੰਘ?
ਮੇਰਾ ਉਹ ਬ੍ਰਦਰ ਹੈ ਛੋਟਾ ਜੀ, ਚਾਚਾ ਜੀ ਦਾ ਬੇਟਾ ਜੀ।
ਕੀ ਕਹਿਣਾ ਚਾਹੋਗੇ ਘਟਨਾਕ੍ਰਮ ਵਾਪਰਿਆ? ਹਾਲਾਂਕਿ ਪਰਿਵਾਰਕ ਮੈਂਬਰਾਂ ਦੀ ਸਥਿਤੀ ਕਿਵੇਂ ਹੈ? ਉਹਨਾਂ ਦੀ ਮਦਰ ਕੌਣ ਪਰਿਵਾਰ ਤੋਂ?
ਪਰਿਵਾਰ ਦੇ ਵਿੱਚ ਉਹਨਾਂ ਦੇ ਪਿਤਾ ਦੀ ਤੇ ਡੈਥ ਹੋ ਚੁੱਕੀ ਹੈ ਕਰੋਨਾ ਕਾਲ ਦੇ ਵੇਲੇ ਜੀ। ਹੁਣ ਘਰ ਦੇ ਵਿੱਚ ਇਸ ਵਕਤ ਉਹਨਾਂ ਦੀ ਮਾਤਾ ਜੀ ਤੇ ਵੱਡਾ ਬ੍ਰਦਰ ਉਹਨਾਂ ਦੇ। ਜਿਹੜੀ ਮਾਤਾ ਜੀ ਆ, ਉਹ ਵੀ ਜਦੋਂ ਇਹ ਗੱਲ ਸੁਣੀ ਆ ਸਦਮੇ ਦੇ ਵਿੱਚ ਆ, ਕਾਫੀ ਸੀਰੀਅਸ ਸੀ, ਹਸਪੀਟਲ ਖੜੀ ਸੀ, ਉਦੋਂ ਦਵਾਈ ਦਵਾ ਕੇ ਲਿਆਂਦੀ ਆ, ਅੱਗੇ ਨੂੰ ਕੁਝ ਉਹ ਬਿਹਤਰ ਸਿਹਤ ਉਹਨਾਂ ਦੀ।
ਅੱਛਾ ਵੀਰ ਜੀ, ਕਦੋਂ ਦਾ ਗਿਆ ਸੀ ਵੀਰ ਅਮਰੀਕਾ?
ਇਹ 2018 ਦੇ ਵਿੱਚ ਗਿਆ ਜੀ, ਤਕਰੀਬਨ ਇਹਨੂੰ ਮਤਲਬ 5-6 ਸਾਲ ਹੋ ਗਏ ਗਏ ਨੂੰ।
ਕੀ ਕਹਿਣਾ ਚਾਹੋਗੇ, ਲਗਾਤਾਰ ਅਫਵਾਹਾਂ ਦਾ ਦੌਰ ਵੀ ਚੱਲਦਾ, ਕੀ ਕਹਿਣਾ ਚਾਹੋਗੇ? ਕੁਛ ਫੰਡਿੰਗ ਵੀ ਵੀਰ ਦੇ ਨਾਂ ਤੇ ਇਕੱਠੀ ਕਰੀ ਜਾਂਦੇ ਨੇ ਲੋਕ, ਪੈਸਾ ਵੀ ਇਕੱਠਾ ਕਰ ਰਹੇ ਨੇ, ਕੀ ਕਹਿਣਾ ਚਾਹੋਗੇ ਸਾਰਾ?
ਵੀਰ ਜੀ, ਜਿਹੜੀ ਇਹ ਸਜ਼ਾ ਦੀ ਗੱਲ ਆ 45 ਸਾਰੇ ਸਾਰੀ ਦਰਅਸਲ ਅਫਵਾਹਾਂ ਉਡਾਈਆਂ ਜਾ ਰਹੀਆਂ ਆ। ਹਾਲਾਂਕਿ 27 ਤਰੀਕ ਨੂੰ ਇਹਨਾਂ ਦੀ ਜਿਹੜੀ ਆ ਉਹ ਸੁਣਵਾਈ ਹੋਣੀ ਕੇਸ ਦੀ। ਬਾਕੀ ਜਿਹੜੀਆਂ ਆ ਜਿਹੜਾ ਫੰਡਿੰਗ ਦੀ ਗੱਲ ਆ, ਇਹ ਜਿਹੜਾ ਆ ਇਹ ਨਾ ਕਰਨ, ਇਹ ਸਾਰਾ ਕੁਝ ਜਿਹੜਾ ਇਹ ਗਲਤ ਹੋ ਰਿਹਾ। ਇਹ ਹੱਥ ਜੋੜ ਕੇ ਬੇਨਤੀ ਪਰਿਵਾਰ ਵੱਲੋਂ ਵੀ ਤੇ ਅਸੀਂ ਵੀ ਬੇਨਤੀ ਕਰਦੇ ਆ, ਜਿਹੜੀ ਆ ਵੀਰ ਦੇ ਨਾਂ ਤੇ ਫੰਡਿੰਗ ਹੋ ਰਹੀ ਆ, ਇਹ ਨਾ ਕੀਤੀ ਜਾਵੇ, ਝੂਠੀਆਂ ਅਫਵਾਹਾਂ ਜਿਹੜੀਆਂ ਇਹ ਨਾ ਉਡਾਈਆਂ ਜਾਣ।
ਜੀ, ਪੇਸ਼ ਕੀਤਾ ਗਿਆ, ਕਿਵੇਂ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਵੀ ਗੁਰਸਿੱਖ ਜੋ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਇਹ ਤੇ ਤੁਹਾਨੂੰ ਪਹਿਲਾਂ ਮੈਂ ਦੱਸਿਆ ਕਿ ਜਿਹੜਾ ਸਿੱਖਾਂ ਦੇ ਨਾਲ ਪਹਿਲਾਂ ਤੋਂ ਹੀ ਇਹ ਚੀਜ਼ਾਂ ਹੁੰਦੀਆਂ ਆ ਰਹੀਆਂ। ਜਦੋਂ ਉਹਨਾਂ ਨੇ ਅਦਾਲਤ ਦੇ ਵਿੱਚ ਪੇਸ਼ ਕੀਤਾ, ਵੀਰ ਗੁਰਸਿੱਖ ਆ, ਸਿਰ ਤੇ ਜੂੜਾ ਆ। ਹਾਲਾਂਕਿ ਚਲੋ ਉੱਥੇ ਕਾਨੂੰਨ ਆ, ਪੱਗ ਬੰਨ੍ਹ ਕੇ ਨਹੀਂ ਅੰਦਰ ਜਾ ਸਕਦਾ ਸੀ, ਪਰ ਉਹਨੂੰ ਪਟਕਾ ਦੇ ਦਿੱਤਾ ਜਾਂਦਾ ਜਿਹੜਾ ਉਹ ਸਿਰ ਦੇ ਉੱਤੇ ਬੰਨ੍ਹ ਕੇ ਜਾਂਦਾ। ਇਹ ਵੀ ਉਹ ਇੱਕ ਬਹੁਤ ਨਿੰਦਣਯੋਗ ਘਟਨਾ ਆ।
ਸਰਕਾਰ ਨੂੰ ਕੀ ਅਪੀਲ ਹੈ, ਸੈਂਟਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ?
ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਸਰਕਾਰ ਨੂੰ ਸਾਡੀ ਇਹੀ ਅਪੀਲ ਆ ਕਿ ਇਹ ਸੈਂਟਰ ਸਰਕਾਰ ਦੇ ਨਾਲ ਗੱਲ ਕਰਕੇ ਤੇ ਬਾਹਰ ਉੱਥੇ ਜਾ ਕੇ ਐਮਬੈਸੀ ਦੇ ਵਿੱਚ ਗੱਲ ਕਰਕੇ ਉਹ ਵੀਰ ਨੂੰ ਘੱਟ ਤੋਂ ਘੱਟ ਜਿਹੜੀ ਸਜ਼ਾ ਉਹ ਦਵਾਈ ਜਾਵੇ।
ਵੀਰ ਜੀ, ਇੱਕ ਮੁਹਿੰਮ ਸ਼ੁਰੂ ਹੋਈ ਹੈ ਜਿਹੜੀ ਇੱਕ ਪਟੀਸ਼ਨ ਦਾਇਰ ਕਰਨ ਦੀ, ਕਿਵੇਂ ਤੁਹਾਨੂੰ ਪਤਾ ਲੱਗਾ ਤੇ ਕੀ ਕਹਿਣਾ ਚਾਹੋਗੇ ਉਸ ਬਾਰੇ ਵੀ?
ਵੀਰ ਜੀ, ਉਹ ਪਟੀਸ਼ਨ ਬਾਰੇ ਵੀ ਇਸ ਤਰ੍ਹਾਂ ਪਤਾ ਲੱਗਾ ਕਿ ਕੁਝ ਸਮਾਂ ਪਹਿਲਾਂ ਇੱਕ ਵੀਰ ਨੂੰ ਉੱਥੇ ਸਜ਼ਾ ਕਾਫੀ 100 ਸਾਲ ਦੀ ਹੋ ਗਈ ਸੀ। ਇਸ ਤਰ੍ਹਾਂ ਹੀ ਪਟੀਸ਼ਨਾਂ ਪਾਈਆਂ ਗਈਆਂ ਸੀ। ਉਹ ਵੀਰ ਦੀ ਪਟੀਸ਼ਨ ਜਿਹੜੀ ਪਾਉਣ ਕਾਰਨ ਸਜ਼ਾ ਘੱਟ ਹੋ ਗਈ ਸੀ। ਅਸੀਂ ਵੀ ਚਾਹੁੰਦੇ ਹਾਂ ਕਿ ਸਾਡੇ ਭਰਾ ਦੀ ਵੀ ਉਹ ਪਟੀਸ਼ਨਾਂ ਪੈਣ ਕਰਕੇ ਵੱਧ ਤੋਂ ਵੱਧ ਪਾਈ ਜਾਵੇ, ਕਿਉਂਕਿ ਜਿਹੜੀ ਸਜ਼ਾ ਉਹਦੀ ਆ ਕਮ ਕੀਤੀ ਜਾਵੇ।
ਧੰਨਵਾਦ।